सपनाम श्री राय सर जी शलोक दया कर दुख हरण चरणन नाम कीर्तन हैं दयाल पुरख भगवान है, है। नानक लिप्तन माया दया ਹਰ ਨੰ ਉਚਰਨ ਨਾਮ ਕੀਰਤਨ ਹੈ ਦਇਆਪੁਰਖ ਭਗਵਾਨ ਨਾਨਕ ਲਿਖਤ ਨਮਾਇ ਭਾਇ ਬਲੰਦੜੀ ਮੁਝ ਗਈ ਰਖੰਦੋ ਪ੍ਰਭ ਆਪ ਜਿਨ ਦੇ ਉਪਾਈ ਮੇਦਨੀ ਤਾਨਕ ਸੋ ਪ੍ਰਭ ਜਾਪ ਪੌੜੀ ਜਾ ਪ੍ਰਭ ਭਏ ਦਿਆਲ ਨਾ ਪਿਆਪੈ ਮਾਇਆ ਕੋਟਿ ਅਗਾਹੈ ਨਾਸ ਹਰ ਇੱਕ ਧਿਆਇ ਨਿਰਮਲ ਭਏ ਸਰੀਰ ਗਨ ਧੂਰੀ ਨਾਇ ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇ ਤਰੇ ਕੁਟੰਬ ਸੰਗ ਲੋਗ ਹਉ ਸਬਾਇ ਮਨ ਭਏ ਸ਼ੀਰਾ ਜਨ ਧੂਰੀ ਨਾ ਆ ਮਨ ਤੜ ਭਏ ਸੰਤੋਖ ਪੂਰਨ ਪ੍ਰਭ ਪਾਇਆ ਤਰੇ ਮੁਤੰ ਸੰਗ ਲੋਗ ਕੁੱਲ ਸਭ वाहिगुरु जी फतेह